ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਫੇਰ ਬਾਈ ਲੱਖੀ ਕੋਲੇ ਪਹੁੰਚੇ ਆਪਾਂ। 5-6 ਦਿਨ ਹੋ ਗਏ ਦੀ ਇੱਕ ਜਰਸੀ ਬੈੜ ਦੀ ਵੀਡੀਓ ਪਾ ਕੇ ਗਏ ਸੀਗੇ ਤੇ ਉਹ ਸੇਲ ਹੋ ਕੇ ਹਰਿਆਣੇ ਬਾਈ ਕਹਿੰਦਾ ਜਾ ਚੁੱਕੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਦੋ ਬੈੜਾਂ ਲੈ ਕੇ ਆਏ ਆ ਬਾਈ ਕੋਲੇ, ਦੂਜਾ ਦੂਜਾ ਸੂਆ ਜੀ ਸੂਈਆਂ ਵਾਂ, ਕਦੋਂ ਸੂਈਆਂ, ਕਿੰਨਾ ਦੁੱਧ ਵੱਧ ਦੇਣਗੀਆਂ, ਠੀਕ ਹੈ ਜੀ, ਕੀ ਇਹਨਾਂ ਦੇ ਮਗਰ ਆ, ਬਾਈ ਨਾਲ ਗੱਲਬਾਤ ਕਰਾਵਾਂਗੇ। ਆ ਜਾਓ ਵੀਰੇ ਲੱਖੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਲੱਖੀ, ਹੋਰ ਠੀਕ ਠਾਕ ਆ ਵੀਰੇ?
ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ।
ਤੇ ਵੀਰੇ ਜਰਸੀ ਦਾ ਚੰਗਾ ਰਿਸਪੌਂਸ ਮਿਲਿਆ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਆ। ਕਿੱਥੇ ਬਾਗੀ ਵੀਰੇ?
ਉਹ ਹਰਿਆਣੇ ਦੇ ਬੰਦੇ ਲੈ ਕੇ ਗਏ ਜੀ।
ਠੀਕ ਆ ਜੀ।
ਹਾਂਜੀ
ਤੇ ਵੀਰੇ ਅੱਜ ਆਪਾਂ ਦੋ ਦਿਖਾਉਣੀਆਂ ਗੀਆਂ।
ਹਾਂਜੀ, ਇਹ ਦੋਨੇ ਬੈੜਾਂ ਸੂਈਆਂ ਸਵਾਈਆਂ, ਦੂਜਾ ਸੂਆ।
ਕਦੋਂ ਸੂਈਆਂ ਲੱਖੀ?
ਆਹਾ ਬੈੜ ਤਾਂ ਜੀ ਕੱਲ ਸੂਈ ਹੈ ਹੁਣ।
ਜੇਰ ਜੱਪਾ ਡਾਨਾ ਸਭ ਗਰੰਟੀ ਆ।
ਬਿਲਕੁਲ ਜੀ ਬਿਲਕੁਲ। ਇਹਦੇ ਥੱਲੇ 14 ਲੀਟਰ ਬੌਲੀ ਅੱਜ, ਇਹਦੇ ਮਗਰ ਬੱਚਾ।
ਠੀਕ ਆ, ਠੀਕ ਆ।
ਨਾਲ ਹੀ ਆਪਣੇ ਕੋਲੇ ਜੀ ਇੱਕ ਸੂਈ ਵੀ ਬੈੜ ਹੋਰ ਆ, ਇਹ ਵੀ ਦੂਜਾ ਸੂਆ ਸੂਈ ਹੈ।
ਅੱਛਾ ਜੀ,
ਇਹ ਅੱਜ ਸੂਈ ਹੈ ਜੀ ਸਵੇਰੇ, ਹੁਣ 12 ਲੀਟਰ ਵਾਂਗੂ ਬੌਲੀ ਇਹਦੇ ਥੱਲੇ ਵੀ ਹੈਗੀ ਹੈ।
ਕਿੰਨਾ ਬੋਲਾ ਕੱਢਿਆ ਥੱਲੋਂ? ਓਕੇ, ਇਹਦੀ ਗੱਲ ਕਰ ਲਈਏ ਪਹਿਲਾਂ ਆਪਾਂ, ਆ ਜਾ ਇੱਧਰਲੇ ਪਾਸੇ।
ਹਾਂਜੀ ਹਾਂ,
ਅੱਛਾ ਲੱਖੀ, ਇਹਦੀ ਕੀ ਡਿਟੇਲ ਆ ਵੀਰੇ?
ਸੀਲ ਸੂਲ ਬਹੁਤ।
ਦੂਜਾ ਸੂਆ ਆ ਗਿਆ ਹਨਾ?
ਹਾਂਜੀ, ਦੂਜਾ ਸੂਆ। ਮਾਲਕਾਂ ਨੇ ਪਹਿਲੇ ਸੂਏ ਆਪਾਂ ਨੂੰ ਦੁੱਧ ਦਾ ਰਿਕਾਰਡ ਦੱਸਿਆ ਜੀ 21 ਲੀਟਰ।
ਐਤਕੀ ਲੱਖੀ ਕਿੰਨਾ ਕੱਢ ਦੂ ਵੀਰੇ?
ਇਸ ਵਾਰ ਤਾਂ ਵੱਧ ਦੇਣ ਦੇ ਚਾਂਸ ਹੈਗੇ ਜੀ, ਕਿਉਂ ਹਵਾਨੇ ਹੁਨੇ ਬਹੁਤ ਸੋਹਣੀ ਤਿਆਰੀ ਹੈ।
ਵੀ ਬੇਸ਼ੱਕ ਦੀ ਅਗਲਾ ਓਨਾ ਮੰਨ ਕੇ ਲੈ ਜੇ ਜਿੰਨਾ ਆਪਾਂ।
ਹਾਂਜੀ ਹਾਂ, 20-21 ਲੀਟਰ ਤਾਂ ਖੁੱਲ੍ਹਾ ਹੀ ਪਾ ਦੇਣਾ ਜੀ।
ਠੀਕ ਆ ਵੀਰੇ, ਖੋਲ ਲੈਣ, ਤੋੜ ਕੇ ਦਿਖਾ ਦਈਏ। ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਐਂਡ ਤਾਈਂ ਬਣੇ ਰਹੋ।
ਬੁੱਕੀਆਂ ਬੁੱਕੀਆਂ ਬਹੁਤ।
ਕੱਚੇ ਨਾੜੂਏ ਤੁਹਾਨੂੰ ਦਿਖਾਵਾਂਗੇ ਬੱਚਿਆਂ ਦੇ ਜੀ, ਇਹੋ ਜਿਹੀ ਗੱਲ ਨਹੀਂ ਹੈਗੀ ਵੀ 10-10 ਦਿਨਾਂ ਦੇ ਨੂੰ ਆਪਾਂ ਆਉਂਦੀਆਂ ਹੀ ਲੈ ਚੱਲ ਵੀ 2 ਦਿਨਾਂ ਦਾ ਕਹਿ ਦਈਏ ਹਨਾ ਲੱਖੀ। ਹਾਂ, ਕੱਚੇ ਨਾੜੂਏ ਨਾਲ ਹੋਣਗੇ, ਗਾਰੰਟੀ ਵਾਲਾ ਕੰਮ ਆ ਬਾਈ ਦਾ, ਪੁਰਾਣਾ ਹੀ ਬਾਹ ਆਪਣਾ ਬਾਈ ਨਾਲ।
ਨਹੀਂ ਨਹੀਂ, ਉਹ ਤਾਂ ਨਾੜੂਏ ਨਾਲ।
ਲੈ ਚੱਲ ਮਾੜੀ ਜੀ ਹੋਰ। ਓਕੇ ਜੀ, ਇੱਧਰ ਦੀ ਲਿਆ, ਉੱਤੋਂ ਦੀ ਥਾਂ ਖੁੱਲ੍ਹੀ ਹੀ ਹੈ, ਜਿੱਧਰ ਦੀ ਮਰਜ਼ੀ ਲਈ ਫਿਰ ਹਨਾ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂਜੀ ਹਾਂ,
ਤੇ ਮੋੜ ਲਿਓ ਜੀ, ਬਸ ਬੰਨ ਲਓ। ਸੀਲ ਠੰਡੀ ਦਾ ਜਾਤ ਬਹੁਤ ਆ ਹਨਾ, ਤੇ ਸੂਆ ਜੈਨੂਅਨ ਦੂਜਾ, ਤੇ ਮਿਲਕ ਵੇਨ ਬਹੁਤ ਚੰਗੀ ਆ ਹਨਾ ਲੱਖੀ।
ਹਾਂਜੀ ਹਾਂ, ਬਰੀਡ ਹੈ ਜੀ। ਹਾਂਜੀ ਹਾਂ,
ਰੱਸਾ ਪੈਪ ਵਰਗੀ ਪਈ ਆ, ਦਿਖਾਵਾਂਗੇ ਨੇੜ ਤੋਂ। ਆਹ ਦੇਖੋ ਜੀ, ਥੱਲੇ ਤੋਂ ਦੇਖੋ ਮਿਲਕ ਵੇਨ ਆਉਂਦੀ, ਰੱਸਾ ਪੈਪ ਜਿਵੇਂ ਆਪਾਂ ਕਹਿ ਲਈਏ ਨਾ ਰੜਕਦੀ ਆ, ਇੱਥੋਂ ਗੁੱਠਾਂ ਗੱਠਾਂ ਪੂਰੀਆਂ ਹਨਾ ਇਹਦੀਆਂ।
ਹਾਂਜੀ ਹਾਂ।
ਚਲੋ ਜੀ, ਲਾਓ ਬੱਚਾ ਲਾਉਣਾ ਕਿ ਐਂ ਮਾਰ ਲੂਗੀ?
ਮੈਂ ਕਿਹਾ ਆਈ ਨਹੀਂ ਕੁਛ ਕਹਿੰਦੀ ਵੱਡੇ ਭਾਈ, ਬੱਚਾ ਲਵਾਉਣਾ ਬੱਚਾ ਵੀ ਲਾ ਦਿਆਂਗੇ।
ਠੀਕ ਆ ਜੀ, ਨਹੀਂ ਨਹੀਂ ਮਾਰ ਦਿਓ ਫਿਰ, ਕੋਈ ਚੱਕਰ ਨਹੀਂ।
ਹਾਂਜੀ ਹਾਂ,
ਆਹ ਦੇਖੋ ਜੀ, ਧਾਰਾਂ ਕਰੋ ਚੈੱਕ।
ਬਹੁਤ ਚੰਗਾ ਚੋਣ ਪਸਮਾਂ ਦਾ।
ਠੀਕ ਆ ਵੀਰੇ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ ਹਨਾ।
ਹਾਂਜੀ ਹਾਂਜੀ, ਉਸ ਚੀਜ਼ ਦਾ ਜ਼ਿੰਮੇਵਾਰੀ, ਅਗਲਾ ਦੋ ਡੰਗ ਚੋ ਕੇ ਤਸੱਲੀ ਕਰ ਲੇ।
ਠੀਕ ਆ, ਇਹ ਤਾਂ ਗੱਲ ਸਹੀ, ਅਗਲੇ ਨੇ ਪੇਮੈਂਟ ਲਾਉਣੀ ਹੈ ਹਨਾ ਲੱਖੀ, ਕਿਸੇ ਦੀ ਪੇਮੈਂਟ ਫੇਰ ਮਾਰੀ ਮੜ ਗਈਆਂ ਧਾਰਾਂ, ਕਿਸੇ ਦੀ ਪੇਮੈਂਟ ਬੇਅਰਥ ਨਾ ਜਾਵੇ ਹਨਾ।
ਬਹੁਤ ਚੰਗਾ ਚੋਣ ਪਸਮਾ। ਬਿਲਕੁਲ ਜੀ ਬਿਲਕੁਲ।
ਤੇ ਬਾਕੀ ਜੇ ਆਪਾਂ ਲੰਮਾ ਸਮਾਂ ਕੰਮ ਕਰਨਾ ਵੀਰੇ ਲੱਖੀ, ਫੇਰ ਤਾਂ ਬਸ।
ਆਪਾਂ ਤਾਂ ਸੱਚਾਈ ਤੇ ਹੀ ਕਰਨਾ ਜੀ।
ਠੀਕ ਆ ਵੀਰੇ, ਓਕੇ ਵੀਰੇ। ਤੇ ਲੱਖੀ ਕਿੰਨੇ ਪੈਸੇ ਲੈਣੇ ਆ ਜਮਾਂ ਜਾਇਜ਼ ਬਸ ਖਿੱਚ ਕੇ?
ਬਸ ਇਹ 75,000 ਦੀ ਦੇ ਦਿਆਂਗੇ, ਐ ਮਾਨਤਾਨ ਕਰ ਦਿਆਂਗੇ ਜੀ ਗਾਹਕ ਦਾ ਕੋਈ।
ਮਾਨਤਾਨ ਤਾਂ ਹੋ ਜੂ ਨਾ ਮੌਕੇ ਤੇ, ਵਧੀਆ ਹੋ ਜੂ ਮਾਨਤਾਨ।
ਹਾਂਜੀ ਹਾਂ,
ਠੀਕ ਆ ਵੀਰੇ, ਆ ਦੇਖੋ ਹਜੇ ਤਾਂ ਇਹਨੇ ਤਿਆਰ ਹੋ ਜਾਣਾ। ਠੀਕ ਆ ਜੀ, ਤੇ ਪੂਰੀ ਚੰਗੀ, ਦੁਬਾਰਾ ਫੇਰ ਦੇਖ ਲਓ ਸਮਾਰ ਕੇ ਜੀ, ਮੁੱਲ ਰੇਟ ਕਰਾਤਾ ਵਿੱਚ। ਠੀਕ ਆ ਜੀ, ਆ ਜਾਓ ਇੱਧਰਲੇ ਪਾਸੇ ਵੀਰੇ।
ਇਹਦੀ ਕੀ ਡਿਟੇਲ ਆ ਵੀਰੇ ਲੱਖੀ?
ਇਹ ਵੀਰੇ ਆਪਣੀ ਪੰਜਾਬ ਵਾਲੀ ਜਰਸੀ HF cross ਹੈ ਵਾ ਪਲੱਸ ਇਹ।
ਓਕੇ ਓਕੇ,
ਇਹਦਾ ਰਿਕਾਰਡ 20 ਲੀਟਰ ਦਾ ਵੀਰੇ ਪਹਿਲੇ ਸੂਏ ਦਾ।
ਅੱਛਾ, ਹਜੇ ਤਾਂ ਭਾਲਾਂ ਵੀ ਨਹੀਂ ਲਾਈਆਂ ਹਨਾ, ਦੇਖੋ।
ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਹੈ। ਹਾਂਜੀ ਹਾਂ, ਭਲੂਣ ਅੱਜ ਥੋੜੇ ਸਵੇਰੇ ਸੂਈ ਸੀ, ਜੇਰ ਵਧੀਆ ਡਾਣਾ ਇਹਦੀ।
ਓਕੇ ਠੀਕ ਹੈ, ਸੀਲ ਸਾਊ ਬਹੁਤ ਆ ਹਨਾ।
ਸੀਲ ਠੰਡੀ ਹੈ ਇਹ ਵੀ ਬਹੁਤ ਹੈ ਜੀ। ਹਾਂ
ਓਕੇ, ਤੇ ਦੁੱਧ ਫੈਟ ਵਾਲਾ ਪਾਊਗੀ ਹਨਾ ਇਹ?
ਹਾਂਜੀ, ਫੈਂਟ ਵਾਲਾ ਦੁੱਧ ਪਾ
ਖੋਲੋ ਇਹਨੂੰ ਵੀ, ਤੋੜ ਕੇ ਦਿਖਾ ਦੇ। ਧਾਰਾਂ ਧੂਰਾਂ ਇਹਦੀਆਂ ਵੀ ਕਰਾਵਾਂ ਚੈੱਕ।
ਹਾਂਜੀ ਹਾਂ, ਇਹਦੇ ਵੀ ਧਾਰਾਂ ਮਾਰ ਕੇ ਦਿਖਾਵਾਂਗੇ।
ਓਕੇ, ਤੇ ਕੱਚੇ ਨਾੜੂਏ ਤੁਹਾਨੂੰ ਦਿਖਾਵਾਂ, ਮਗਰੋਂ ਨਾਲ ਆ ਬੱਚਿਆਂ ਦੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ। ਲੈ ਚੱਲੋ ਇੱਧਰ ਨੂੰ, ਲੈ ਚੱਲੋ ਲੰਮੀ। ਆਹ ਦੇਖੋ ਜੀ, ਲੇਵਾ ਪੂਰਾ ਤਿਆਰ ਆ। ਲੱਖੀ ਕਿੰਨਾ ਬੋਲਾ ਕੱਢਿਆ ਸੀ ਇਹ ਥੱਲੋਂ ਅੱਜ?
ਇਹਦੇ ਥੱਲੋਂ ਜੀ ਸਵੇਰੇ 9 ਲੀਟਰ ਬੋਲੀ ਕੱਢੀ ਹੈ।
ਠੀਕ ਆ, ਬਹੁਤ ਫਿਰ ਤਾਂ ਚੰਗੇ ਬੋਲੇ ਤੋਂ ਸਟਾਰਟਿੰਗ ਆ ਹਨਾ ਵੀਰੇ ਇਹਦੀ।
ਹਾਂਜੀ ਹਾਂ,
ਓਕੇ, ਆਹ ਦੇਖੋ ਜੀ ਕੁਆਲਿਟੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਪੀੜੀ ਦੇ ਪਾਵਿਆਂ ਵਾਂਗੂ ਲੱਗੇ ਵੇ ਆ ਜੀ। ਮਾਰੋ ਧਾਰਾਂ ਲੱਖੀ ਇਹਦੀਆਂ ਵੀ। ਤੇ ਇਹਦੇ ਲੱਖੀ ਕਿੰਨੇ ਪੈਸੇ ਲਵਾਂਗੇ ਜਾਇਜ਼? ਬਸ ਇੱਕੋ ਹੀ ਗੱਲ, ਹਾਂ ਤੇ ਨਾ ਵਾਲੀ ਗੱਲ ਦੱਸ ਦੇ, ਮਾਨਤਾਨ ਹੋ ਜਾਊਗਾ।
ਇਹ 70,000 ਦੀ ਦੇ ਦਾਂਗੇ ਜੀ, ਕਰ ਦਾਂਗੇ।
ਮਾਰੋ ਧਾਰਾਂ। ਆਹ ਵਧੀਆ ਵੀਰੇ, ਜਿਹੜੀਆਂ ਜਮੇ ਹੀ ਨਹੀਂ ਹਨਾ, ਪੈਰ ਨਹੀਂ ਪੜਦੀਆਂ ਕਰਮ ਵਾਲੀਆਂ ਹਨਾ। ਬੱਚਾ ਲਾ ਲਾ ਭਾਉਂਦੀ।
ਮਾੜਾ ਮਾੜਾ ਬੱਚਾ ਸੱਚੀ ਪੁੱਤ,
ਬੱਚੇ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ ਤੇ ਬੱਚੇ ਬਿਨਾਂ ਨਾ ਥੋੜਾ ਜਿਹਾ ਕਈ ਵਾਰੀ ਪਸ਼ੂ ਕਰ ਜਾਂਦਾ। ਚਲੋ ਮਾਰੋ ਲੱਖੀ ਫਿਰ ਧਾਰਾਂ, ਬੱਚੇ ਲੱਗੇ ਵੇ ਤੇ ਮਾਰ ਦਿਓ। ਆਹ ਕਰੋ ਜੀ ਚੈੱਕ, ਥੱਲੇ ਤਾਂ ਮੱਛੀ ਮੋਟਰੀ ਹਨਾ ਲੱਖੀ।
ਬਾਹਲਾ ਚੰਗਾ ਚੋਣ ਪਸਮਾ
ਓਕੇ, ਦੂਜੇ ਚੋਂ ਵੀ ਮਾਰ ਦੇ ਵੀਰੇ। ਆਹ ਕਰੋ ਜੀ, ਧੱਕੀ ਫਿਰਦਾ ਹਨਾ ਬੱਚਰੂ।
ਵੱਛੀ ਹੈ ਵੀਰੇ।
ਠੀਕ ਹੈ ਜੀ, ਆਹ ਦੇਖੋ ਜੀ ਧਾਰਾਂ, ਮਗਰਲਿਆਂ 'ਚ ਹੋਰ ਮਾਰ ਦੇ। ਠੀਕ ਆ ਵੀਰੇ, ਤੇ ਇਹਦਾ ਮੁੱਲ 70,000 ਹੈਗਾ, ਮਾਨਤਾਨ ਹੋ ਜੂ ਹਨਾ।
ਹਾਂਜੀ ਹਾਂ, ਕਰ ਦਾਂਗੇ ਜੀ।
ਠੀਕ ਹੈ ਜੀ। ਆ ਕੱਚੇ ਨਾੜੂਏ ਦਿਖਾ ਦਈਏ ਪਹਿਲਾਂ ਤਾਂ, ਜਿਹੜੀ ਆਪਾਂ ਡੱਬੀ ਬੈੜ ਦਿਖਾਈ ਆ ਉਹਦਾ ਨਾੜੂਆ ਦੇਖੋ ਬੱਚੇ ਦਾ, ਦੇਖੋ ਜੀ ਕੱਚਾ ਨਾੜੂਆ ਜਮਾ ਹੈ ਤਾਂ ਲਿਬੜਿਆ ਪਿਆ, ਬੱਚਾ ਵੀ ਪੂਰਾ ਸਾਫ਼ ਨਹੀਂ ਹੋਇਆ ਨਾ ਲੱਖੀ।
ਹਾਂਜੀ ਹਾਂ,
ਤੇ ਇਹਦਾ ਵੀ ਨਾੜੂਆ ਦਿਖਾਈ ਮਾੜਾ ਜਿਹਾ।
ਆਹ ਸੀ ਬੱਚੀ ਹੈ ਇਹਦੇ।
ਠੀਕ ਹੈ ਜੀ, ਬੱਚੀ ਇਹਦੇ ਮਗਰ। ਠੀਕ ਆ। ਤੇ ਲੱਖੀ ਇਹ ਕਿੰਨਾ ਦੁੱਧ ਪਾ ਦੂਗੀ?
20-20 ਲੀਟਰ ਮੰਨ ਕੇ ਲਵੇ ਜੀ।
ਇਹ ਦੋਨੇ? ਠੀਕ ਹੈ।
ਦੇਖੋ ਹਾਂ, ਮਨ ਖੁਸ਼ ਕਰ ਦੂ ਕਿਸੇ ਦਾ ਵੀ, ਕੋਈ ਵੀ ਲੈ ਜੇ ਵੀਰ, ਇਹ ਨਹੀਂ ਹੋਊਗਾ ਵੀ 15-16 ਦੇ ਕੇ ਹਟ ਜਾਣਗੀਆਂ।
ਲੱਖੀ ਇੱਕ ਦਾ ਨੰਬਰ ਬੋਲੋ ਵੀਰੇ,
97819 97850, 97819 97850 ਜੀ।
ਦੁਬਾਰਾ ਫਿਰ ਰਿਪੀਟ ਕਰ ਦਿਓ। ਪਿੰਡ ਜੀ?
ਪਿੰਡ ਬੁਰਜ ਮਾਨਸਾਈਆਂ, ਤਹਿਸੀਲ ਰਾਮਪੁਰਾ ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ।
ਹੂੰ ਹੂੰ ਜ਼ਿਲ੍ਹਾ ਬਠਿੰਡਾ। ਨੇੜੇ?
ਨੇੜੇ ਆਪਣੇ ਰਾਮਪੁਰਾ ਫੂਲ ਹੈ ਜੀ, ਇੱਕ ਸਾਈਡ ਤੇ ਕਰਾੜ ਵਾਲਾ ਪਿੰਡ ਹੈ, ਇੱਧਰ ਫੂਲ ਰਹਿ ਜਾਂਦੇ।
ਠੀਕ ਆ ਵੀਰੇ, ਤੇ ਨਜ਼ਦੀਕ ਆਪਣੇ ਰਾਮਪੁਰਾ ਮੰਡੀ ਜਿਹੜੀ ਲੱਗਦੀ ਆ ਹਨਾ ਜਮਾ।
ਹਾਂਜੀ, ਜਿਹੜੀ ਰਾਮਪੁਰਾ ਮੰਡੀ ਲੱਗਦੀ ਆਪਾਂ ਤੋਂ 5 ਕਿਲੋਮੀਟਰ ਹੀ ਹੈ ਜੀ ਸਰ।
ਤੇ ਲੱਖੀ ਜੇ ਕੋਈ ਵੀਰ ਸਾਈ ਪਾਉਂਦਾ, ਤੇਰੇ ਅੱਗੇ ਵੀ ਸਾਈ ਪਾਈ ਆ, ਕੋਈ ਧੋਖੇ ਧੜੀ ਵਾਲਾ ਕੰਮ ਤਾਂ ਨਹੀਂ ਵੀ ਐਵੇਂ ਕੋਈ?
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਹੋਊਗਾ। ਜਿਵੇਂ ਜਿਵੇਂ ਵੀਡੀਓ 'ਚ ਦਿਖਾਵਾਂਗੇ ਜੀ, ਉਹੀ ਕੋਲੇ ਆ ਕੇ ਨਿਬੜੂਗਾ ਗੱਲ।
ਇਹ ਵੀਰੇ ਹਾਂ ਓਡੀ ਨਿਕਲੂਗੀ ਹਨਾ। ਇਹ ਤਾਂ ਵੀਰੇ ਮੇਰੀ ਵੀ ਜ਼ਿੰਮੇਵਾਰੀ ਹੈ, ਮੈਂ ਵੱਡੀ ਨਹੀਂ ਦਿਖਾਉਂਦਾ, ਸੈਂਪਲ ਕੈਮਰੇ 'ਚ ਵੀਡੀਓ ਬਣਾਉਣੀ ਹੈ। ਠੀਕ ਆ ਜੀ, ਜਿਹੋ ਜਿਹਾ ਆਮ ਹੁੰਦਾ ਐਵੇਂ ਤੁਹਾਨੂੰ ਵੱਡੀ ਦਿਖਾ ਦਈਏ, ਤੁਹਾਡਾ ਤੇਲ 100 ਰੁਪਏ ਲੀਟਰ ਹੋਇਆ ਵਾ ਬੇਅਰਥ ਜਾਵੇ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ।
ਤੇ Dhillon dairy Farm ਦੇਖਣ ਆਇਆਂ ਦਾ ਸਾਰੇ ਵੀਰਾਂ ਦਾ ਧੰਨਵਾਦ ਜੀ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।